ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਵੱਡੀਆਂ ਹਰੀਆਂ ਮਿਰਚਾਂ ਲਿਆਂਦੀਆਂ, ਇਹ ਬਣਾਵਾਂਗੇ। ਇਹ ਆਪਾਂ ਕੱਟ ਲਈਆਂ, 100 ਕੁ ਗ੍ਰਾਮ ਮਿਰਚਾਂ ਹੈਗੀਆਂ, ਆਪਾਂ ਕੱਟ ਲਈਆਂ। ਇਹਦੇ ਵਿੱਚੋਂ ਕੁਛ ਬੀਜ ਵੀ ਕੱਢ ਲਏ, ਕੱਢ ਤੇ ਆਪਾਂ। ਵੈਸੇ ਕੌੜੀਆਂ ਨਹੀਂ ਹੁੰਦੀਆਂ ਇਹ, ਤੇ ਮੈਂ ਤਾਂ ਫੇਰ ਵੀ ਬੀਜ ਕੱਢ ਹੀ ਦਿੱਤੇ, ਮਿਰਚ ਤਾਂ ਕੌੜੀ ਹੋਊਗੀ ਥੋੜ੍ਹੀ ਘਣੀ ਤਾਂ। ਆਹ ਲਏ ਜੀ ਆਪਾਂ ਛੋਟੇ ਛੋਟੇ ਪਿਆਜ਼, ਜਿਹੜੇ ਆਪਾਂ ਨੂੰ ਗਰਮੀ ਤੋਂ ਬਚਾਉਂਦੇ ਆ। ਇਹ ਆਪਾਂ ਨੂੰ ਜ਼ਰੂਰ ਹੀ ਖਾਣੇ ਚਾਹੀਦੇ ਆ। ਤੇ ਛੋਟੇ ਛੋਟੇ ਪਿਆਜ਼ ਸੀਗੇ ਆਪਣੇ, ਮੈਂ ਕਿਹਾ ਨਾਲੇ ਤਾਂ ਰੈਸਪੀ ਬਣਾਵਾਂਗੇ, ਨਾਲੇ ਕੱਟੇ ਜਾਣਗੇ। ਵੈਸੇ ਤਾਂ ਆਪਾਂ ਵੱਡਾ ਪਿਆਜ਼ ਚੱਕ ਕੇ ਕੱਟਦੇ ਹਾਂ, ਛੋਟਿਆਂ ਨੂੰ ਆਪਾਂ ਹੱਥ ਨਹੀਂ ਪਾਉਂਦੇ। ਤੇ ਅੱਜ ਮੈਂ ਕਿਹਾ ਆਪਾਂ ਇਹਦੀ ਰੈਸਪੀ ਬਣਾਈਏ। ਅੱਜ ਆਪਾਂ ਹਰੀਆਂ ਮਿਰਚਾਂ ਤੇ ਆਪਣੇ ਪਿਆਜ਼ ਛੋਟੇ ਛੋਟੇ ਤੇ ਆਹ ਆਪਾਂ ਦਹੀਂ ਲਈ ਹੈ। ਹਾਂਜੀ, ਇੱਧਰ ਆਪਾਂ ਜੀ ਤੇਲ ਕੜਾਹੀ ਦੇ ਵਿੱਚ ਪਾ ਲਿਆ। ਇੱਕ ਵੱਡਾ ਚਮਚ ਆਪਾਂ ਤੇਲ ਕੜਾਹੀ ਦੇ ਵਿੱਚ ਪਾ ਲਿਆ, ਗਰਮ ਹੋਈ ਜਾਂਦਾ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਬਣਾਉਣੇ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਇਹਦੇ ਵਿੱਚ ਜੀਰਾ, ਅੱਧਾ ਚਮਚ ਜੀਰੇ ਦਾ, ਅੱਧਾ ਚਮਚ ਹੀ ਆਪਣਾ ਸੌਂਫ ਦਾ, ਸੌਂਫ ਪਾਵਾਂਗੇ। ਤੇ ਅੱਧਾ ਆਪਾਂ ਨਾ ਦਰੜ ਫਰੜ ਕੀਤਾ ਹੋਇਆ ਧਨੀਆ ਪਾਵਾਂਗੇ, ਸਾਬਤਾ ਵੀ ਪਾ ਸਕਦੇ ਹਾਂ, ਅਸੀਂ ਦਰੜ ਫਰੜ ਕਰਕੇ ਪਾਇਆ। ਤੇ ਅੱਧਾ ਹੀ ਚਮਚ ਆਪਾਂ ਜੀ ਪਾਵਾਂਗੇ ਰਾਈ ਇਹਦੇ ਵਿੱਚ। ਹੁਣ ਆਪਾਂ ਇਹਨੂੰ ਤੜਕ ਗਈ ਨਾ ਜਦੋਂ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਿਆਜ਼। ਹਾਂਜੀ, ਆਪਣਾ ਧਨੀਆ ਜੀਰਾ ਤੜਕ ਗਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਿੰਗ। ਹਿੰਗ ਆਪਾਂ ਥੋੜ੍ਹੀ ਜਿਹੀ ਪਾਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਆ ਪਿਆਜ਼ ਪਾ ਦੇਣੇ। ਪਿਆਜ਼ ਦੇ ਵਿੱਚ ਆਪਾਂ ਨਮਕ ਵੀ ਪਾਵਾਂਗੇ, ਨਮਕ ਆਪਾਂ ਹਿਸਾਬ ਨਾਲ ਪਾਵਾਂਗੇ। ਆਪਾਂ ਨਾ ਵਿੱਚ ਚਾਟ ਮਸਾਲਾ ਵੀ ਪਾਵਾਂਗੇ, ਉਹਦੇ ਵਿੱਚ ਨਾਲ ਨਾ ਚਾਟ ਮਸਾਲੇ ਵਿੱਚ ਵੀ ਨਮਕ ਹੁੰਦਾ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਹਾਂਜੀ, ਪਿਆਜ਼ ਆਪਣੇ ਥੋੜ੍ਹੇ ਥੋੜ੍ਹੇ ਸੌਫਟ ਹੋ ਗਏ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮਿਰਚਾਂ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਸੌਫਟ ਕਰਕੇ ਫਿਰ ਆਪਾਂ ਇਹ 'ਚ ਮਸਾਲੇ ਪਾਉਣੇ ਆ। ਹਾਂਜੀ, ਹੁਣ ਆਪਾਂ ਪਾਵਾਂਗੇ ਇਹ 'ਚ ਮਸਾਲੇ। ਨਮਕ ਆਪਣਾ ਪਾਇਆ ਵੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਪਾਊਡਰ, ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ ਦਾ। ਤੇ ਇੱਧਰ ਆਪਾਂ ਅੱਧਾ ਚਮਚ ਪਾਵਾਂਗੇ ਕਸ਼ਮੀਰੀ ਮਿਰਚ ਪਾਵਾਂਗੇ, ਦੂਸਰੀ ਨਹੀਂ ਪਾਉਂਦੇ ਆਪਾਂ ਕੌੜੀ ਵਾਲੀ। ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਚਾਟ ਮਸਾਲਾ ਤੇ ਗਰਮ ਮਸਾਲਾ ਇਹ ਪਾ ਦਾਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਮਿਕਸ ਕਰਕੇ ਆਪਾਂ ਥੋੜ੍ਹਾ ਜਿਹਾ ਚਿਰ ਪਕਾਵਾਂਗੇ, ਫਿਰ ਆਪਾਂ ਇਹਦੇ ਵਿੱਚ ਦਹੀਂ ਪਾਵਾਂਗੇ।
ਹਾਂਜੀ, ਆਪਣੀ ਸਬਜ਼ੀ ਥੋੜ੍ਹੀ ਥੋੜ੍ਹੀ ਪੱਕ ਗਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਦਹੀਂ। ਹਾਂਜੀ, ਦਹੀਂ ਪਾ ਕੇ ਆਪਾਂ ਨਾ ਕੜਛੀ ਨਹੀਂ ਮਾਰਨੀ, ਇਹਨੂੰ ਇਸ ਤਰ੍ਹਾਂ ਹੀ ਢੱਕ ਦਿਆਂਗੇ ਆਪਾਂ 4-5 ਮਿੰਟ। ਹਾਂਜੀ, 4-5 ਮਿੰਟ ਹੋ ਗਏ। ਦੇਖੋ ਜੀ, ਜੇ ਆਪਾਂ ਪਹਿਲਾਂ ਕੜਛੀ ਮਾਰ ਦਿੰਦੇ ਨਾ ਤੇ ਆਪਣਾ ਦਹੀਂ ਫਟ ਜਾਂਦਾ। ਹੁਣ ਆਪਣੀ ਸਬਜ਼ੀ ਬਣੀ ਆ ਜਿਵੇਂ ਵਿੱਚ ਪਨੀਰ ਪਾਇਆ ਹੁੰਦਾ ਆ। ਦੇਖੋ, ਆਪਣੀ ਦਹੀਂ ਦੀ ਨਾ ਪਨੀਰ ਬਣ ਗਿਆ ਤੇ ਸਬਜ਼ੀ ਬਹੁਤ ਵਧੀਆ ਬਣ ਗਈ ਹੈ। ਇਹ ਦਹੀਂ ਵਾਲੀ ਸਬਜ਼ੀ ਬਣ ਗਈ ਆਪਣੀ, ਮਿਰਚਾਂ ਤੇ ਪਿਆਜ਼ ਵਾਲੀ ਜੀ। ਹਾਂਜੀ, ਹੁਣ ਜੀ ਆਪਾਂ ਢੱਕ ਕੇ 2-4 ਮਿੰਟ ਹੀ ਪਕਾਵਾਂਗੇ, ਤਿਆਰ ਹੈ। ਤੇ ਆਪਾਂ ਨਾਲ ਬਣਾਵਾਂਗੇ ਜੀ ਪਰੌਂਠੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਇਹਨੂੰ ਦੂਸਰੀ ਸਾਈਡ ਕਰ ਦਿਆਂਗੇ, ਇੱਥੇ ਰੱਖਾਂਗੇ ਆਪਾਂ ਤਵਾ। ਹੁਣ ਜੀ ਬਣਾਵਾਂਗੇ ਆਪਾਂ ਪਰੌਂਠੇ। ਹਾਂਜੀ, ਰੋਟੀ ਆਪਾਂ ਵੇਲ ਲਈ ਹੈ, ਉੱਤੇ ਆਪਾਂ ਘਿਓ ਵੀ ਲਾ ਲਿਆ। ਹੁਣ ਉੱਤੇ ਆਪਾਂ ਥੋੜ੍ਹਾ ਥੋੜ੍ਹਾ ਸੁੱਕਾ ਆਟਾ ਲਾ ਦਿਆਂਗੇ ਇਹਦੇ ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਇਹਦਾ ਇਸ ਤਰ੍ਹਾਂ ਕਰਕੇ ਪਰੌਂਠਾ ਬਣਾ ਦਿਆਂਗੇ, ਇਸ ਤਰ੍ਹਾਂ ਕਰਕੇ। ਹਾਂਜੀ, ਹੁਣ ਆਪਾਂ ਐਂ ਕਰ ਦਿਆਂਗੇ ਇਹਨੂੰ, ਇਹ ਲੱਛਾ ਪਰੌਂਠਾ ਬਣ ਜਾਊਗਾ ਆਪਣਾ। ਇਸ ਤਰ੍ਹਾਂ ਕਰਕੇ ਆਪਾਂ ਪਰੌਂਠੇ ਬਣਾ ਲਾਂਗੇ। ਹੁਣ ਆਪਾਂ ਵੇਲ ਲਾਂਗੇ ਸੁੱਕਾ ਆਟਾ ਲਾ ਕੇ। ਹਾਂਜੀ, ਪਰੌਂਠੇ ਬਣ ਕੇ ਆਪਣੇ ਹੋ ਗਏ ਤਿਆਰ। ਸਾਰਾ ਤਾਂ ਅਸੀਂ ਵਿਖਾ ਨਹੀਂ ਸਕੇ ਕਿਉਂਕਿ ਵੀਡੀਓ ਲੰਬਾ ਬਣਦਾ ਸੀ। ਹੁਣ ਆਪਾਂ ਦੇਸੀ ਘਿਓ ਨਾਲ ਪਰੌਂਠੇ ਬਣਾਏ ਆ ਤੇ ਫਿਰ ਉੱਤੇ ਆਪਾਂ ਤਵੇ ਦੇ ਉੱਤੇ ਵੀ ਲਾਇਆ। ਤੇ ਲਓ ਜੀ, ਪਰੌਂਠੇ ਬਣ ਕੇ ਹੋ ਗਏ ਤਿਆਰ। ਹੁਣ ਆਪਾਂ ਥਾਲੀ ਸਰਵ ਕਰਦੇ ਹਾਂ। ਲਓ ਜੀ, ਥਾਲੀ ਆਪਣੀ ਤਿਆਰ ਹੋ ਗਈ ਹੈ ਤੇ ਆਪਣੀ ਮਿਰਚ ਤੇ ਪਿਆਜ਼ ਦੀ ਸਬਜ਼ੀ ਵਧੀਆ ਦਹੀਂ ਪਨੀਰ ਵਾਲੀ ਬਣੀ ਹੈ। ਤੇ ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਵੀ ਜ਼ਰੂਰ ਘਰੇ ਬਣਾ ਕੇ ਟਰਾਈ ਕਰਿਓ ਜੀ। ਤੇ ਵਧੀਆ ਆਪਣੇ ਲੱਛੇ ਪਰੌਂਠੇ ਬਣੇ ਆ, ਦੇਖੋ ਕਿੰਨੇ ਵਧੀਆ ਬਣੇ ਆ ਖੁੱਲ੍ਹੇ ਖੁੱਲ੍ਹੇ, ਤੇ ਇਹਨਾਂ ਨੂੰ ਖਾਣ 'ਚ ਬਹੁਤ ਹੀ ਵਧੀਆ ਲੱਗਦੇ ਆ, ਇਹ ਬਹੁਤ ਹੀ ਟੇਸਟੀ ਹੁੰਦੇ ਆ। ਹਾਂਜੀ, ਬਹੁਤ ਹੀ ਟੇਸਟੀ ਸਬਜ਼ੀ ਬਣੀ ਆ, ਬਹੁਤ ਟੇਸਟੀ ਆਪਣਾ ਰਾਇਤਾ। ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ।